ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਸੁਖਪਾਲ ਖਹਿਰੇ ਨੂੰ, ਸਾਡੇ ਹਲਕੇ ਦੇ ਵਿਧਾਇਕ ਨੂੰ ਸੁਣ ਰਿਹਾ ਸੀਗਾ, ਕਹਿੰਦਾ ਵੀ ਭਗਵੰਤ ਮਾਨ ਨੇ ਕਿਸੇ ਮੁਲਕ ਦੇ ਵਿੱਚ ਅਠਾਈ ਸੌ ਕਿੱਲਾ ਜ਼ਮੀਨ ਖਰੀਦੀ ਹੈ। ਖਹਿਰਾ ਸਾਹਿਬ, ਇੱਕ ਸਵਾਲ ਆ ਤੁਹਾਨੂੰ, ਜੇ ਭਗਵੰਤ ਮਾਨ ਨੇ ਅਠਾਈ ਸੌ ਕਿੱਲਾ ਜ਼ਮੀਨ ਖਰੀਦ ਲਈ ਆ ਕਿਸੇ ਦੇਸ਼ ਦੇ ਵਿੱਚ, ਤੁਸੀਂ ਤਾਂ ਕਹਿੰਦੇ ਸੀਗੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਕੁਝ ਖਰੀਦਣਾ ਹੋਵੇ ਤਾਂ ਸਾਨੂੰ ਬਹੁਤ ਜ਼ਿਆਦਾ ਕਾਗਜ਼ੀ ਕਾਰਵਾਈ ਕਰਨੀ ਪੈਂਦੀ ਹੈ। ਇੰਨਾ ਦੱਸ ਸਕਦੇ ਆ ਵੀ ਭਗਵੰਤ ਮਾਨ ਨੇ ਕਿਸ ਪ੍ਰੋਸੈਸ ਨਾਲ ਉਹ ਅਠਾਈ ਸੌ ਕਿੱਲਾ ਖਰੀਦਿਆ? ਜੇ ਅਠਾਈ ਸੌ ਕਿੱਲਾ ਖਰੀਦਿਆ ਆ ਤੇ ਜ਼ਾਹਰ ਜਿਹੀ ਗੱਲ ਆ, ਉਹ ਅਠਾਈ ਸੌ ਕਿੱਲੇ ਨੂੰ ਲੈਣ ਵਾਸਤੇ ਜਿਹੜਾ ਪੈਸਾ ਚਾਹੀਦਾ ਆ, ਉਹ ਬਹੁਤ ਜ਼ਿਆਦਾ ਪੈਸਾ ਚਾਹੀਦਾ ਆ। ਇਹਦਾ ਮਤਲਬ ਭਗਵੰਤ ਮਾਨ ਨੇ ਕੋਈ ਬਹੁਤ ਤਗੜਾ ਸਕੈਮ ਕੀਤਾ ਆ। ਉਸ ਜਿਹੜਾ ਸਕੈਮ ਕਰਨ ਤੋਂ ਬਾਅਦ ਬਾਹਰ ਜਿਹੜਾ ਪੈਸਾ ਭੇਜਿਆ ਗਿਆ, ਉਹ ਕਿੱਦਾਂ ਭੇਜਿਆ ਗਿਆ? ਉਹ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ ਜਾਂ ਮਤਲਬ ਕਿ ਟਰੱਕ ਭਰ ਕੇ ਪਹਿਲਾਂ ਦਿੱਲੀ ਲਿਜਾਇਆ ਗਿਆ, ਫਿਰ ਦਿੱਲੀ ਤੋਂ ਉਹ ਪੈਸਾ ਉਸ ਦੇਸ਼ ਦੇ ਵਿੱਚ ਗਿਆ? ਕਿਉਂਕਿ ਡਾਲਰਾਂ ਦੇ ਵਿੱਚ ਜ਼ਮੀਨ ਤਾਂ ਡਾਲਰਾਂ 'ਚ ਖਰੀਦੀ ਹੋਊਗੀ ਨਾ, ਇੱਥੋਂ ਤਾਂ ਪੈਸੇ ਦਾ ਟਰੱਕ ਭਰ ਕੇ ਜਾਣਾ ਅਠਾਈ ਸੌ ਕਿੱਲਾ ਖਰੀਦਣ ਵਾਸਤੇ। ਸਭ ਤੋਂ ਵੱਡੀ ਤੇ ਮੇਨ ਗੱਲ, ਜੇ ਇੰਨਾ ਪੈਸਾ ਇਕੱਠਾ ਕਰਨ ਲਈ ਕੋਈ ਸਕੈਮ ਕੀਤਾ ਆ ਤੇ ਉਹ ਸਕੈਮ ਭਗਵੰਤ ਮਾਨ ਦਾ ਫੜਿਆ ਕਿਉਂ ਨਹੀਂ ਗਿਆ? ਕਿਉਂ ਨਹੀਂ ਬੀਜੇਪੀ ਸਰਕਾਰ ਨੇ ਅੱਜ ਤੱਕ ਉਹਦਾ ਸਕੈਮ ਫੜ ਲਿਆ? ਜਦ ਕਿ ਬੀਜੇਪੀ ਨੇ ਤਾਂ ਕੇਜਰੀਵਾਲ, ਮਨੀਸ਼ ਸਿਸੋਦੀਆ ਵਰਗਾ ਤੇ ਪਤਾ ਨਹੀਂ ਕਿੰਨਿਆਂ ਕੁ ਨੂੰ ਬਿਨਾਂ ਗੱਲੋਂ ਹੀ ਚੱਕ ਕੇ ਅੰਦਰ ਠੋ- ਦੇ ਦਿੱਤਾ ਸੀਗਾ। ਫਿਰ ਭਗਵੰਤ ਮਾਨ ਨੂੰ ਕਿਉਂ ਨਹੀਂ ਦਿੱਤਾ ਹਜੇ ਤੱਕ? ਤੇ ਉਸ ਤੋਂ ਵੀ ਵੱਡੀ ਤੇ ਮੇਨ ਗੱਲ ਇਹ ਆ ਵੀ ਆ ਦੋ ਚਾਰ ਦਿਨ ਪਹਿਲਾਂ ਭਗਵੰਤ ਮਾਨ ਦਿੱਲੀ ਵਾਲਿਆਂ ਨਾਲ ਮੀਟਿੰਗ ਕਰਕੇ ਆਇਆ ਵਾ, ਤੇ ਦਿੱਲੀ ਵਾਲਿਆਂ ਦੇ ਸਭ ਤੋਂ ਵੱਡੇ ਮੁੱਦੇ ਆ ਵੀ ਅਸੀਂ ਪੰਜਾਬ ਯੂਨੀਵਰਸਿਟੀ ਲੈਣੀ, ਚੰਡੀਗੜ੍ਹ ਲੈ ਲੈਣਾ, ਸਾਨੂੰ ਪਾਣੀ ਚਾਹੀਦੇ ਆ। ਜੇ ਇੰਨਾ ਕੁਝ ਕਰਨ ਦੇ ਬਾਵਜੂਦ ਉਹਨਾਂ ਨੇ ਕਿਉਂ ਨਹੀਂ ਭਗਵੰਤ ਮਾਨ ਨੂੰ ਬਿਠਾ ਲਿਆ ਵੀ ਲਿਆ ਭਾਈ, ਇਹਨਾਂ ਚੀਜ਼ਾਂ ਦੇ ਉੱਤੇ ਸਾਈਨ ਕਰ, ਨਹੀਂ ਤਾਂ ਤੇਰਾ ਜਿਹੜਾ ਸਕੈਮ ਕੀਤਾ ਵਾ ਜਿਹੜਾ ਤੂੰ ਅਠਾਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਸੁਖਪਾਲ ਖਹਿਰੇ ਨੂੰ, ਸਾਡੇ ਹਲਕੇ ਦੇ ਵਿਧਾਇਕ ਨੂੰ ਸੁਣ ਰਿਹਾ ਸੀਗਾ, ਕਹਿੰਦਾ ਵੀ ਭਗਵੰਤ ਮਾਨ ਨੇ ਕਿਸੇ ਮੁਲਕ ਦੇ ਵਿੱਚ ਅਠਾਈ ਸੌ ਕਿੱਲਾ ਜ਼ਮੀਨ ਖਰੀਦੀ ਹੈ। ਖਹਿਰਾ ਸਾਹਿਬ, ਇੱਕ ਸਵਾਲ ਆ ਤੁਹਾਨੂੰ, ਜੇ ਭਗਵੰਤ ਮਾਨ ਨੇ ਅਠਾਈ ਸੌ ਕਿੱਲਾ ਜ਼ਮੀਨ ਖਰੀਦ ਲਈ ਆ ਕਿਸੇ ਦੇਸ਼ ਦੇ ਵਿੱਚ, ਤੁਸੀਂ ਤਾਂ ਕਹਿੰਦੇ ਸੀਗੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਕੁਝ ਖਰੀਦਣਾ ਹੋਵੇ ਤਾਂ ਸਾਨੂੰ ਬਹੁਤ ਜ਼ਿਆਦਾ ਕਾਗਜ਼ੀ ਕਾਰਵਾਈ ਕਰਨੀ ਪੈਂਦੀ ਹੈ। ਇੰਨਾ ਦੱਸ ਸਕਦੇ ਆ ਵੀ ਭਗਵੰਤ ਮਾਨ ਨੇ ਕਿਸ ਪ੍ਰੋਸੈਸ ਨਾਲ ਉਹ ਅਠਾਈ ਸੌ ਕਿੱਲਾ ਖਰੀਦਿਆ? ਜੇ ਅਠਾਈ ਸੌ ਕਿੱਲਾ ਖਰੀਦਿਆ ਆ ਤੇ ਜ਼ਾਹਰ ਜਿਹੀ ਗੱਲ ਆ, ਉਹ ਅਠਾਈ ਸੌ ਕਿੱਲੇ ਨੂੰ ਲੈਣ ਵਾਸਤੇ ਜਿਹੜਾ ਪੈਸਾ ਚਾਹੀਦਾ ਆ, ਉਹ ਬਹੁਤ ਜ਼ਿਆਦਾ ਪੈਸਾ ਚਾਹੀਦਾ ਆ। ਇਹਦਾ ਮਤਲਬ ਭਗਵੰਤ ਮਾਨ ਨੇ ਕੋਈ ਬਹੁਤ ਤਗੜਾ ਸਕੈਮ ਕੀਤਾ ਆ। ਉਸ ਜਿਹੜਾ ਸਕੈਮ ਕਰਨ ਤੋਂ ਬਾਅਦ ਬਾਹਰ ਜਿਹੜਾ ਪੈਸਾ ਭੇਜਿਆ ਗਿਆ, ਉਹ ਕਿੱਦਾਂ ਭੇਜਿਆ ਗਿਆ? ਉਹ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ ਜਾਂ ਮਤਲਬ ਕਿ ਟਰੱਕ ਭਰ ਕੇ ਪਹਿਲਾਂ